ਆ ਰੱਜਿਆਂ ਨੂੰ ਰਜਾਉਣ ਦਾ ਕੋਈ ਫਾਇਦਾ ਨਹੀਂ, ਧੱਕੇ ਨਾਲ ਘੇਰ ਘੇਰ ਕੇ ਖਵਾਉਣ ਦਾ ਕੋਈ ਫਾਇਦਾ ਨਹੀਂ, ਮਹਿੰਗੇ ਪਕਵਾਨ ਪਕਾਉਣ ਦਾ ਕੋਈ ਫਾਇਦਾ ਨਹੀਂ। ਆਹ ਵੀ ਬਰਕਤਾਂ ਲੈ ਕੇ ਆਉਂਦੇ ਆ, ਦੇਖੋ। ਅਸੀਂ ਦਾਣੇ ਪਾਉਂਦੇ ਨਹੀਂ ਥੱਕਦੇ, ਇਹ ਬਰਕਤਾਂ ਲਿਆਉਂਦੇ ਨਹੀਂ ਥੱਕਦੇ। ਆਓ ਤੁਹਾਨੂੰ ਸਾਡੇ ਘਰ ਦੀ ਸਵੇਰ ਦਿਖਾਉਂਦੇ ਆ, ਕਿੰਨੀਆਂ ਰੌਣਕਾਂ ਲੱਗੀਆਂ ਨੇ। ਪਹਿਲਾਂ ਆਵਾਜ਼ਾਂ ਸੁਣੋ। ਆਪਾਂ ਪੰਛੀਆਂ ਨੂੰ ਦਾਣੇ ਪਾ ਰਹੇ ਹਾਂ। ਕਣਕ ਹੈ, ਚੌਲ ਹੈ, ਮੂੰਗੀ ਹੈ, ਸਰ੍ਹੋਂ ਹੈ ਤੇ ਚੂਰੀ ਹੋਈ ਰੋਟੀ ਹੈ ਤੇ ਨਾਲ ਬਾਜਰਾ। ਅੱਡੋ ਅੱਡ ਪੰਛੀਆਂ ਨੇ ਆਉਣਾ ਹੈ, ਆਪਣਾ ਚੋਗਾ ਚੁੱਕ ਕੇ ਉੱਡ ਜਾਣਾ, ਹਨਾ। ਆਹ ਬਨੇਰੇ ਤੇ ਬੈਠੇ ਕਬੂਤਰ ਵੇਖੋ ਕਿਵੇਂ ਉਡੀਕ ਰਹੇ ਸੀ। ਇੱਕ ਇੱਕ ਕਰਕੇ ਦਾਣਿਆਂ ਵੱਲ ਆ ਰਹੇ ਨੇ। ਫੁੱਲ ਰੌਣਕ ਲੱਗ ਜਾਣੀ ਹੈ। ਇੱਥੇ ਕੌਵਾਂ ਨੇ ਵੀ ਆ ਕੇ ਰੋਟੀ ਲੈ ਜਾਣੀ ਹੈ, ਇੱਥੇ ਚਿੜੀਆਂ ਨੇ ਵੀ ਆ ਕੇ ਬਾਜਰਾ ਚੁਗ ਜਾਣਾ, ਘੁੱਗੀਆਂ ਨੇ ਵੀ ਆ ਜਾਣਾ, ਦਮ ਘੁੱਗੂਆਂ ਨੇ ਵੀ ਆ ਜਾਣਾ, ਰੋਟੀ ਚੁੱਕ ਕੇ ਲੈ ਜਾਣੀ ਹੈ, ਤੋਤਿਆਂ ਨੇ ਵੀ ਗੇੜਾ ਮਾਰ ਜਾਣਾ, ਸਾਰੇ ਪੰਛੀਆਂ ਨੇ ਇੱਥੇ ਗੇੜਾ ਮਾਰਨਾ, ਹਨਾ। ਬਹੁਤ ਰੌਣਕਾਂ ਲੱਗੀਆਂ ਰਹਿੰਦੀਆਂ ਨੇ, ਬਹੁਤ ਬਰਕਤਾਂ ਨੇ ਜਾਣੀ, ਬਹੁਤ ਮਨ ਖੁਸ਼ ਹੁੰਦਾ ਹੈ ਨਾ ਸਵੇਰ ਨੂੰ ਐਨ ਪੂਰੀ। ਜਦੋਂ ਕਦੇ ਲੇਟ ਹੋ ਜਾਂਦੇ, ਬੈਠੇ ਬਨੇਰਿਆਂ ਤੇ ਉਡੀਕਦੇ ਹੁੰਦੇ ਨੇ ਕਿ ਅੱਜ ਉੱਠੇ ਕਾਹਤੋਂ ਨਹੀਂ, ਅੱਜ ਸਾਨੂੰ ਚੋਗਾ ਕਾਹਤੋਂ ਨਹੀਂ ਪਾਇਆ। ਖਬਰਾਂ ਕਿੰਨੀਆਂ ਕੁ ਸੁੱਖਾਂ ਮੰਗਦੇ ਹੋਣਗੇ ਸਾਡੇ ਲਈ ਇਹ। ਆਓ ਤੁਹਾਨੂੰ ਦਿਖਾਉਂਦੇ ਹਾਂ ਕੋਲ ਜਾ ਕੇ ਕਿਵੇਂ ਰੀਝਾਂ ਨਾਲ ਚੋਗ ਚੁਗ ਰਹੇ ਨੇ, ਹਨਾ। ਆਹ ਦੇਖੋ, ਆਪਾਂ ਤੋਂ ਡਰ ਕੇ ਉੱਡ ਗਏ। ਚਲੋ ਦੁਬਾਰਾ ਫੇਰ ਇਹਨਾਂ ਨੇ ਆ ਜਾਣਾ। ਇੱਕ ਆਹ ਵੀ ਜਿਹੜੇ ਵੀ ਦੇਖੋ ਆਪਣਾ ਨਵਾਂ ਪਿੰਡ ਵਸਾਉਣ ਲੱਗੇ ਨੇ ਆਪਣੇ ਘਰੇ ਖਜੂਰ ਦੇ ਉੱਪਰ। ਆਹ ਕਬੂਤਰ ਜਿਹੜੇ ਉੜੇ ਸੀਗੇ, ਆਹ ਬਹਿ ਗਏ ਬਨੇਰਿਆਂ ਤੇ ਦੁਬਾਰੇ ਫੇਰ। ਦੁਬਾਰਾ ਫੇਰ ਉੜ ਕੇ ਇਹਨਾਂ ਨੇ ਆ ਕੇ ਆਪਣਾ ਚੋਗਾ ਚੁਗਣ ਲੱਗ ਜਾਣਾ। ਕਾਟੋਆਂ ਨੇ ਵੀ ਵਿੱਚ ਗੇੜੇ ਮਾਰ ਜਾਣੇ ਨੇ, ਹਨਾ, ਸਾਰੇ ਪੰਛੀਆਂ ਨੇ ਗੇੜੇ ਮਾਰਨੇ ਆ। ਪਰ ਆਹ ਵੀ ਜਿਹੜੇ ਸਾਲ 'ਚ ਇੱਕ ਵਾਰੀ ਆਉਂਦੇ ਨੇ, ਆਹ ਦਿਨਾਂ ਦੇ ਵਿੱਚ ਡੇਢ ਮਹੀਨਾ ਸਾਡੇ ਘਰ ਰਹਿੰਦੇ ਆ, ਹਨਾ। ਬਹੁਤ ਵਧੀਆ ਆਲ੍ਹਣੇ ਬਣਾਉਂਦੇ ਆ ਖਜੂਰ ਤੇ। ਪਹਿਲਾਂ ਥੋੜ੍ਹੇ ਆਉਂਦੇ ਆ, ਫਿਰ ਹੌਲੀ ਹੌਲੀ ਕਰਕੇ ਕਾਫੀ ਆ ਜਾਂਦੇ ਆ। ਸਵੇਰ ਦੇ 6 ਵਜੇ ਤੋਂ ਲੈ ਕੇ ਸ਼ਾਮ ਦੇ 7 ਵਜੇ ਤੱਕ ਪੂਰੀ ਰੌਣਕ ਲਾ ਕੇ ਰੱਖਦੇ ਆ। ਬਹੁਤ ਬਰਕਤਾਂ ਨੇ ਇਹਨਾਂ ਕਰਕੇ ਸਾਡੇ ਘਰੇ, ਬਹੁਤ ਮਨ ਨੂੰ ਖੁਸ਼ੀ ਹੁੰਦੀ ਹੈ। ਸਾਡਾ ਤਾਂ ਇਹਨਾਂ ਬੇਜ਼ਬਾਨਾਂ ਲਈ ਆਹ ਲੰਗਰ ਹਰ ਵਕਤ ਚੱਲਦਾ ਰਹੂਗਾ। ਘੇਰ ਘੇਰ ਕੇ ਕਿਸੇ ਨੂੰ ਖਵਾਉਣ ਦਾ ਕੀ ਫਾਇਦਾ, ਰੱਜਿਆਂ ਨੂੰ ਰਜਾਉਣ ਦਾ ਕੀ ਫਾਇਦਾ। ਸੇਵਾ ਕਰਨੀ ਹੈ ਤਾਂ ਇਹਨਾਂ ਦੀ ਕਰਕੇ ਦੇਖਿਓ, ਪਰਮਾਤਮਾ ਫਲ ਦਿੰਦਾ ਹੈ।